ਹਾਂਜੀ, ਜੈ ਦਾਤਿਆਂ ਦੀ। ਦਾਤਾ ਸਰਕਾਰ ਕਰਮ ਕਰਨ, ਤੁਹਾਡੇ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਆਉਣ। ਦਾਤਾ ਸਰਕਾਰ ਤੁਹਾਡੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਪੁੱਤ, ਅੱਜ ਇੱਕ ਨਾ ਮੈਟਰ ਛਿੜਿਆ ਹੋਇਆ ਹੈ। ਬਾਬਾ ਕੋਈ ਗੁਰਵਿੰਦਰ ਬਾਬਾ ਹੈ, ਖਾਲਸਾ ਜੀ ਨੇ ਉਹ। ਉਹਨਾਂ ਨੇ ਸਾਡੀ ਵੀਡਿਓ ਪਾਈ ਹੈ, ਕੋਈ ਵੀਡਿਓ ਪਾਈ ਹੈ ਤੇ ਮੰਦਾ ਚੰਗਾ ਬੋਲਿਆ ਗਿਆ। ਪਰ ਪਹਿਲੀ ਗੱਲ ਤਾਂ ਜੀ ਮੈਂ ਕਿਸੇ ਕੰਟਰੋਵਰਸੀ 'ਚ ਆਉਣਾ ਨਹੀਂ ਚਾਹੁੰਦਾ, ਕਿਉਂਕਿ ਇਹ ਫਕੀਰ ਹੀ ਨਹੀਂ ਹੁੰਦਾ ਜਿਹੜਾ ਕਿਸੇ ਕੰਟਰੋਵਰਸੀ 'ਚ ਆਵੇ। ਨਾ ਸਾਨੂੰ ਫੇਮ ਦੀ ਲੋੜ ਹੈ, ਨਾ ਸਾਨੂੰ ਇਕੱਠ ਕਰਨ ਦੀ ਲੋੜ ਹੈ, ਨਾ ਸਾਨੂੰ ਦੁਨੀਆ ਜੋੜਨ ਦਾ ਕੋਈ ਚਾਅ ਹੈ। ਠੀਕ ਹੈ, ਦਾਤਾ ਸਰਕਾਰ ਦੀ ਰਹਿਮਤ ਹੈ, ਬਹੁਤ ਦੁਨੀਆ ਸਾਨੂੰ, ਬਾਬੇ ਦੀ ਕਿਰਪਾ ਨਾਲ ਬਹੁਤ ਦੁਨੀਆ ਸਾਡੇ ਕੋਲ ਆਉਂਦੀ ਜਾਂਦੀ। ਠੀਕ ਹੈ, ਪਰ ਜਿਹੜੀ ਗੱਲ ਹੈ ਵੀ ਸਰਕਾਰ ਦੀ ਇੱਕ ਰਹਿਮਤ ਹੈ। ਠੀਕ ਹੈ, ਕਿਸੇ ਨੂੰ ਮੰਦਾ ਚੰਗਾ ਬੋਲਣਾ, ਤੁਸੀਂ ਮੇਰਾ ਪਖੰਡਵਾਦ ਕੀ ਦੇਖਿਆ? ਪਖੰਡਵਾਦ ਤਾਂ ਉਹ ਹੈ ਵੀ ਹਾਂ, ਚਾਰ ਚਾਰ ਕੈਮਰੇ ਵਾਲੇ ਲਾ ਰੱਖਿਆ, YouTube ਤੇ ਲਾਈਵ ਚੱਲ ਰਿਹਾ। ਤੁਸੀਂ ਮੇਰਾ ਕਿਹੜਾ ਲਾਈਵ ਦੇਖਿਆ? ਤੁਸੀਂ ਮੈਨੂੰ ਕਿਹੜੀਆਂ ਪੁੱਛਾਂ ਕੱਢਦੇ ਦੇਖਿਆ? ਹਾਂ, ਅੱਜ ਤੋਂ 5 ਸਾਲ ਪਹਿਲਾਂ ਮੈਂ ਕੁਛ ਪਾਉਣ ਵਾਲਾ ਸਿਸਟਮ ਚਲਾਇਆ ਸੀਗਾ, ਪੀਰਖਾਨੇ ਲਾਉਣ ਲੱਗਾ ਸੀ, ਨਵਾਂ ਨਵਾਂ ਸੀਗਾ, ਪਰ ਮੈਨੂੰ ਪਤਾ ਲੱਗ ਗਿਆ ਵੀ ਇਹ ਪਖੰਡ ਹੈ, ਇਹ ਦੁਨੀਆ ਨੂੰ ਬੁੱਧੂ ਬਣਾਉਣ ਵਾਲਾ ਸਿਸਟਮ ਹੈ। ਤੇ ਮੈਂ ਇਹਨਾਂ ਚੀਜ਼ਾਂ ਤੋਂ ਬਾਹਰ ਫੇਰ ਹੀ ਆਇਆ। ਮੈਨੂੰ 5 ਸਾਲ ਹੋ ਗਏ ਤੇ ਮਾਨਸਾ ਮੰਡੀ ਦਾ ਬੰਦਾ ਕੋਈ ਕਹਿ ਨਹੀਂ ਸਕਦਾ ਵੀ ਮੌਂਟੀ ਸਾਈਂ ਪਾਉਣ ਲਾਉਂਦਾ। ਜੇ ਕੋਈ ਪੁਰਾਣੀਆਂ ਵੀਡਿਓ ਚੱਕ ਕੇ ਮੈਨੂੰ ਬਦਨਾਮ ਕਰਨਾ ਚਾਹੁੰਦਾ ਤਾਂ ਮੈਂ ਉਹਨਾਂ ਦਾ ਵਹਿਮ ਕੱਢਣਾ ਚਾਹੁੰਦਾ ਵੀ ਮੇਰੀ ਗਵਾਹੀ ਦੁਨੀਆ ਦੇ ਦੂਗੀ। ਠੀਕ ਹੈ, ਤੇ ਬਿਨਾਂ ਮਤਲਬ ਤੋਂ ਕਿਸੇ ਨੂੰ ਬਦਨਾਮ ਨਾ ਕਰੋ। ਤੇ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਦੇ ਮਗਰ ਤੁਸੀਂ ਕਿੱਦੇ ਚੱਲੇ ਹੋ? ਗੁਰੂ ਗ੍ਰੰਥ ਸਾਹਿਬ ਤਾਂ ਬਹੁਤ ਕੁਝ ਕਹਿੰਦਾ। ਉਹਦੇ ਵਿੱਚ ਤਾਂ ਬਾਬੇ ਬੁੱਲ੍ਹੇ ਸ਼ਾਹ, ਸੰਤ ਮੀਆਂ ਮੀਰ, ਠੀਕ ਹੈ, ਤੇ ਸਾਡੇ ਰਵਿਦਾਸੀਆਂ ਦੇ ਜਿਹੜੇ ਹੋਏ ਹੈ, ਠੀਕ ਹੈ, ਰਵਿਦਾਸ ਭਗਤ ਜੀ, ਉਹਨਾਂ ਦੀ ਬਾਣੀ ਵੀ ਦਰਜ ਹੈ। ਤੇ ਉਹਨਾਂ ਨੇ ਤਾਂ ਹਮੇਸ਼ਾ ਸੱਚ ਤੇ ਚੱਲਣਾ ਸਿਖਾਇਆ ਹੈ। ਉਹਨਾਂ ਨੇ ਤਾਂ ਕੋਈ ਨਹੀਂ ਕਿਸੇ ਨੂੰ ਕੁਝ ਮਾੜਾ ਚੰਗਾ ਕਿਹਾ। ਉਹਨਾਂ ਨੇ ਤਾਂ ਦੇਖ ਗੰਗਾ ਮਾਤਾ ਦੀ ਵੀ ਭਗਤੀ ਕੀਤੀ ਤੇ ਉਹਨਾਂ ਦੀ ਬਾਣੀ ਵੀ ਦਰਜ ਹੈ ਦੇਖੋ। ਤੇ ਬਾਬਾ ਬੁੱਲ੍ਹੇ ਸ਼ਾਹ, ਜਿਨ੍ਹਾਂ ਨੇ ਸ਼ਾਹ ਇਨਾਇਤ ਇੱਕ ਆਮ ਜਿਹੇ ਇਨਸਾਨ ਨੂੰ ਗੁਰੂ ਬਣਾਇਆ ਆਪਦਾ, ਤੇ ਫਿਰ ਉਹਨਾਂ ਦਾ ਨਾਮ ਵੀ ਇੱਥੇ ਆਇਆ। ਤੇ ਉਹਨਾਂ ਦਾ ਨਾਮ, ਉਹਨਾਂ ਨੇ ਤਾਂ ਬੰਦੇ 'ਚ ਰੱਬ ਪਾ ਲਿਆ। ਤੁਸੀਂ ਕਹਿੰਦੇ ਹੋ ਬੰਦੇ 'ਚ ਕੁਝ ਵੀ ਨਹੀਂ, ਤੇ ਉਹਨਾਂ ਨੇ ਤਾਂ ਬੰਦੇ 'ਚ ਵੀ ਰੱਬ ਪਾ ਲਿਆ। ਤੇ ਜਾਂ ਤਾਂ ਐਂ ਕਹਿ ਦੋ ਵੀ ਉਹ ਬੰਦਾ ਗਲਤ ਸੀ, ਜਾਂ ਉਹ ਬੰਦੇ ਦੀ ਬਾਣੀ ਭੁਲੇਖੇ ਨਾਲ ਪੈ ਗਈ ਇਹਦੇ 'ਚ। ਜਾਂ ਬਾਬਾ ਫਰੀਦ ਜੀ ਹੋਏ ਆ ਸਾਡੇ, ਉਹਨਾਂ ਨੇ ਬੰਦਗੀਆਂ ਕੀਤੀਆਂ, ਮੁਸਲਮਾਨ ਇਸਲਾਮ ਧਰਮ ਦੇ ਹੋਏ ਆ ਉਹ, ਜਾਂ ਉਹਨਾਂ ਨੂੰ ਕਹਿ ਦੋ ਵੀ ਹਾਂ, ਉਹ ਉਹਨਾਂ ਦੀ ਵੀ ਗਲਤੀ ਨਾਲ ਪੈ ਗਈ।
ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਤਾਂ ਇਹ ਕਹਿੰਦਾ ਵੀ ਸਾਰੇ ਧਰਮਾਂ ਦਾ ਆਦਰ ਸਤਿਕਾਰ ਹੈ। ਰਹੀ ਗੱਲ ਪੰਜਾਬ ਦੀ, ਪੰਜਾਬ ਦੇ ਵਿੱਚ ਤਾਂ ਜੀ ਦੇਖੋ ਔਗੜ ਵੀ ਆ ਜਾਂਦੇ ਆ, ਨਾਥ ਵੀ ਆ ਜਾਂਦੇ ਆ, ਠੀਕ ਹੈ, ਤੇ ਅਘੋਰੀ ਵੀ ਆ ਜਾਂਦੇ ਆ। ਜਾਂ ਕਹਿ ਦੋ ਅਘੋਰੀ ਹੈ ਹੀ ਨਹੀਂ ਕੁਛ, ਤੇ ਉਹ ਵੀ ਤਾਂ ਸੂਟੇ ਚਲਮਾ ਚੱਲਦੇ ਆ ਜੀ ਡੇਰਿਆਂ 'ਚ। ਗੁਰੂ ਗੋਰਖਨਾਥ ਦੇ ਟਿੱਲਾ ਜਾਂ ਕਹਿ ਦੋ ਵੀ ਗੁਰੂ ਗੋਰਖਨਾਥ 'ਚ ਕੁਛ ਹੈ ਨਹੀਂ। ਐਵੇਂ ਦੁਨੀਆ ਕਮਲੀ ਹੋਈ ਫਿਰਦੀ ਹੈ, ਪਾਗਲ ਹੋਈ ਫਿਰਦੀ ਹੈ ਦੁਨੀਆ, ਐਵੇਂ ਤੁਰੀ ਫਿਰਦੀ ਹੈ। ਇਹਨਾਂ ਨੇ ਮੇਲੇ ਲੱਗਦੇ ਆ, ਇਹਨਾਂ ਦਾ ਇਕੱਠ ਹੁੰਦਾ। ਨਹੀਂ, ਤੁਹਾਡੇ ਕਹਿਣ ਤੇ ਇਹ ਚੀਜ਼ਾਂ ਝੂਠੀਆਂ ਨਹੀਂ ਪੈਣੀਆਂ। ਹਾਂ, ਜਿਹੜਾ ਪਖੰਡ ਹੈ, ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ, ਉਹਦੇ ਖਿਲਾਫ ਤਾਂ ਮੈਂ ਵੀ ਬੋਲ ਰਿਹਾ। ਮੇਰੀਆਂ ਵੀਡੀਓ ਚੱਕ ਕੇ ਦੇਖ ਲਓ, ਕੱਢ ਕੇ ਦੇਖ ਲਓ। ਪਰ ਆਪਾਂ ਕਿਸੇ ਨਸ਼ੇ ਨੂੰ ਪ੍ਰਮੋਟ ਨਹੀਂ ਕਰਨਾ ਚਾਹੁੰਦੇ, ਠੀਕ ਹੈ ਨਾ? ਇਹ ਨਸ਼ਾ ਨਾ ਤਾਂ ਤੁਹਾਡੇ ਕਹੇ ਤੇ ਬੰਦ ਹੋਣਾ, ਨਾ ਮੇਰੇ ਕਹੇ ਤੇ ਬੰਦ ਹੋਣਾ। ਤੇ ਇਤਿਹਾਸ ਹੈ ਨਾ, ਇਤਿਹਾਸ ਦੇ ਵਿੱਚ ਸਾਰਿਆਂ ਦੀ ਬਾਣੀ ਦਰਜ ਹੈ ਤੇ ਸਾਰਿਆਂ ਦਾ ਇਤਿਹਾਸ ਆਪਦਾ ਆਪਦਾ ਬਣਿਆ ਹੋਇਆ। ਹੁਣ ਇੱਕ ਇਤਿਹਾਸ ਦੇ ਵਿੱਚ ਲਾਡੀ ਸ਼ਾਹ ਸਰਕਾਰ ਦਾ ਨਾਂ ਵੀ ਆਇਆ ਤੇ ਦੁਨੀਆ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਜਾਂਦੀ ਹੈ। ਜੇ ਉਹਨਾਂ ਨੂੰ ਕੁਝ ਮਿਲਦਾ ਉੱਥੋਂ ਫੇਰ ਹੀ ਦੁਨੀਆ ਜਾਂਦੀ ਹੈ। ਜਾਂ ਕਹਿ ਦੋ ਬਾਈ ਉਹ ਵੀ ਦਰਬਾਰ ਝੂਠਾ ਹੋਊਗਾ। ਕਿਹਨੂੰ ਕਿਹਨੂੰ ਝੂਠਾ ਕਹੋਗੇ ਮਹਾਰਾਜ? ਹੈਂ? ਝੂਠਾ ਕਹਿਣ ਦਾ ਹੱਕ ਤੁਹਾਨੂੰ ਦਿੱਤਾ ਕਿਹਨੇ ਹੈ? ਜੇ ਤਾਂ ਆਪਾਂ ਬਾਬੇ ਨਾਨਕ ਮੰਗਰ ਚੱਲੀਏ ਜੀ, ਫਿਰ ਤਾਂ ਦੇਖੋ ਜਿਹੜੀਆਂ ਤਸਵੀਰਾਂ ਬਣਾ ਰੱਖੀਆਂ, ਫਿਰ ਤਾਂ ਇਹ ਵੀ ਝੂਠੀਆਂ ਨੇ ਜੀ। ਉਹਨਾਂ ਨੇ ਕਿਹਾ ਸੀ ਵੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੰਨਿਓ ਨਾ, ਤੇ ਅੱਜ ਕੱਲ੍ਹ ਤਾਂ ਬਾਬੇ ਨਾਨਕ ਦੀਆਂ ਮੂਰਤੀਆਂ ਤੱਕ ਬਣ ਰਹੀਆਂ ਨੇ। ਜਾਂ ਕਹਿ ਦੋ ਬਾਬਾ ਨਾਨਕ ਵੀ ਫਿਰ ਝੂਠ ਬੋਲਦਾ ਹੋਊਗਾ ਜੀ। ਦੇਖੋ ਜੀ, ਮੈਂ ਕਿਸੇ ਵੀ ਮਕਸਦ ਦੇ ਵਿੱਚ ਨਹੀਂ ਆਉਣਾ ਚਾਹੁੰਦਾ, ਨਾ ਮੈਂ ਆਵਾਂ, ਠੀਕ ਹੈ ਨਾ? ਤੁਸੀਂ ਮੇਰੀ ਕਿਹੜੀ ਵੀਡੀਓ ਦੇਖੀ ਹੈ ਜਿਹਦੇ ਵਿੱਚ ਮੈਂ ਇਕੱਠ ਕਰੀ ਬੈਠਾ, ਜਾਂ ਮੇਰੇ ਕੋਲ ਕਿਹੜੀ ਗੱਦੀ ਦਾ ਦਿਨ ਲੱਗਿਆ ਹੋਇਆ ਜਿਹੜੀ ਮੇਰੇ ਕੋਲ ਸੰਗਤ ਆਉਂਦੀ ਹੈ ਵੀ ਲੱਖਾਂ ਦੇ ਹਿਸਾਬ ਨਾਲ ਮੌਂਟੀ ਸਾਈਂ ਨੇ ਇਕੱਠ ਕਰ ਰੱਖਿਆ, ਜਿਹੜਾ ਤੁਸੀਂ ਮੇਰੇ ਤੇ ਵਿਵਾਦ ਸ਼ੁਰੂ ਕਰਨਾ ਚਾਹੁੰਦੇ ਹੋ? ਨਹੀਂ, ਇਹ ਬਿਲਕੁਲ ਗਲਤ ਹੈ, ਸਰਾਸਰ ਗਲਤ ਹੈ। ਤੁਸੀਂ ਸੁਧਾਰ ਹੀ ਕਰਨਾ ਹੈ ਕੋਈ ਪਖੰਡਵਾਦ ਨੂੰ ਲੈ ਕੇ ਤਾਂ ਇੱਕ ਤਰੀਕਾ, ਹਰ ਇੱਕ ਧਰਮ ਦੇ ਵਿੱਚ ਇੱਕ ਤਰੀਕਾ ਦਿੱਤਾ ਗਿਆ, ਉਸ ਤਰੀਕੇ ਨਾਲ ਚੱਲੋ, ਠੀਕ ਹੈ? ਤੇ ਬਿਨਾਂ ਮਤਲਬ ਤੋਂ ਕਿਸੇ ਨੂੰ ਬਦਨਾਮ ਕਰਨ ਦਾ ਹੱਕ ਤਾਂ ਕਿਸੇ ਨੂੰ ਹੈ ਹੀ ਨਹੀਂ। ਤੇ ਉਹ ਰੱਬ ਹੈ ਨਾ ਜਿਹੜਾ, ਮੇਰੀ ਇੱਕ ਰਾਏ ਹੈ ਜੀ, ਬਾਕੀ ਮੈਂ ਪੜ੍ਹਿਆ ਵੀ ਹੈ, ਸੁਣਿਆ ਵੀ ਹੈ ਵੀ ਉਹਦੀ ਮਰਜ਼ੀ ਤੋਂ ਬਿਨਾਂ ਇੱਕ ਪੱਤਾ ਤੱਕ ਨਹੀਂ ਝੂਲਦਾ। ਜਾਂ ਤੁਸੀਂ ਕਹਿ ਦੋ ਵੀ ਵੇਦ ਪੁਰਾਣ ਝੂਠੇ ਨੇ ਜਾਂ ਬਾਣੀਆਂ ਝੂਠੀਆਂ ਹੋਣਗੀਆਂ, ਜਿਹੜੇ ਕਹਿੰਦੇ ਆ ਵੀ ਹਾਂ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਝ ਨਹੀਂ ਹਾਥ। ਜਾਂ ਕਹਿ ਦੋ ਵੀ ਇਹ ਲਾਈਨ ਝੂਠੀ ਹੈ। ਜੇ ਉਹ ਆਪਦੇ ਆਪ ਹੀ ਕਰਾ ਰਿਹਾ, ਫਿਰ ਇਹਦੇ 'ਚ ਸਾਡਾ ਕੀ ਹੈ? ਅਸੀਂ ਕਿਸੇ ਦੀ ਜਾਨ ਤਾਂ ਨਹੀਂ ਲੈ ਰਹੇ, ਅਸੀਂ ਕੋਈ ਬਲੀਆਂ ਤਾਂ ਨਹੀਂ ਲਾ ਰਹੇ। ਜੇ ਅਸੀਂ ਕੋਈ ਬਲੀ ਦੇਤੀ, ਪਰ ਇੱਕ ਗੱਲ ਦਾ ਮੈਨੂੰ ਪਤਾ ਜੀ, ਸੂਟੇ ਜਾਂ ਕੋਈ ਚਿਲਮ ਦਾ ਮੈਨੂੰ ਪਤਾ ਨਹੀਂ, ਇਹਦੇ 'ਚ ਤਾਂ ਕਿਸੇ ਦੀ ਜਾਨ ਵੀ ਨਹੀਂ ਲੈਤੀ ਗਈ ਤੇ ਮੈਂ ਪੀਂਦਾ ਖਾਂਦਾ ਵੀ ਨਹੀਂ। ਹਾਂ, ਸਿਗਰਟ ਜ਼ਰੂਰ ਪੀ ਲੈਣਾ ਸਾਡੀ ਮਸਤੀ ਹੈ ਜੀ, ਠੀਕ ਹੈ, ਪਰ ਅਸੀਂ ਕਿਸੇ ਦੀ ਜਾਨ ਤਾਂ ਨਹੀਂ ਲੈਤੀ, ਉਹ ਤਾਂ ਰੱਬ ਨੇ ਬਣਾ ਕੇ ਭੇਜਿਆ।
ਉਹ ਤਾਂ ਰੱਬ ਨੇ ਬਣਾ ਕੇ ਭੇਜਿਆ ਤੇ ਉਹ ਮੈਨੂੰ ਇੰਨੀ ਗੱਲ ਦਾ ਪਤਾ ਵੀ ਉਹਦੇ 'ਚ ਜਾਨ ਪਾਉਣ ਵਾਲਾ ਰੱਬ ਹੈ। ਤੇ ਉਹ ਬਲੀ ਦੇਤੀ, ਉਹ ਝਟਕਾਤਾ, ਉਹ ਤਾਂ ਸਹੀ ਹੋ ਗਿਆ ਜੀ। ਦੇਖੋ, ਮੇਰੇ ਵਰਗੇ ਨੇ ਇੱਕ ਬੰਦੇ ਦੇ ਹੱਥੀਂ ਬਣਾਈ ਕੋਈ ਸਿਗਰਟ ਪੀ ਲਈ, ਉਹ ਗਲਤ ਹੋ ਗਈ, ਹਨਾ ਜੀ? ਨਹੀਂ, ਇਹ ਗੱਲ ਜਮਾਂ ਗਲਤ ਹੈ। ਨਾ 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 ਨਾ, ਜਮਾਂ ਇਹ ਵਿਰੁੱਧ ਹੈ ਜੀ ਇਸ ਗੱਲ ਦੇ। ਆਪਾਂ ਬਿਨਾਂ ਮਤਲਬ ਤੋਂ ਜੇ ਕਿਸੇ ਨੂੰ ਬਦਨਾਮ ਕੀਤਾ ਜਾ ਰਿਹਾ, ਦੇਖੋ ਮੈਂ ਓਨਾ ਚਿਰ ਆਪਾਂ ਹੋਰ ਮੈਟਰ ਦੇ ਵਿੱਚ ਤੁਸੀਂ ਮੈਨੂੰ ਕਿਹੜੀ ਮੀਟਿੰਗ ਦੇ ਵਿੱਚ ਜਾਂਦਾ ਦੇਖ ਲਿਆ ਹੈ? ਕਿਹੜੇ ਮੈਂ ਬਾਬਿਆਂ ਨੂੰ ਮਿਲਦਾ? ਕੋਈ ਮੈਂ ਦੀਵਾਨ ਤੇ ਨਹੀਂ ਜਾਂਦਾ ਕਿਸੇ ਤੇ। ਮੈਂ ਆਪ ਵਿਰੋਧ ਕਰਦਾ ਇਹਨਾਂ ਚੀਜ਼ਾਂ ਦਾ। ਪਰ ਜਿਹੜੀ ਗੱਲ ਹੈ ਜੀ, ਬਿਨਾਂ ਮਤਲਬ ਤੋਂ ਮੈਨੂੰ ਬਦਨਾਮ ਨਾ ਕੀਤਾ ਜਾਵੇ। ਦੇਖੋ, ਗਿਆਨ ਦੀ ਗੱਲ ਹੈ, ਦੇਖੋ ਗਿਆਨ ਦੀ ਗੱਲ ਹੈ, ਗਿਆਨ ਤਾਂ ਅਪਰੰਪਾਰ ਹੈ। ਹਰ ਇੱਕ ਬੰਦੇ ਨੂੰ ਉਹਦੇ ਜੋਗਾ ਗਿਆਨ ਮਾਲਕ ਨੇ ਦਿੱਤਾ ਹੈ ਜੀ। ਤੇ ਜੇ ਰੱਬ ਪਾਉਣ ਦਾ ਰਸਤਾ ਇੱਕ ਹੁੰਦਾ ਨਾ, ਤਾਂ ਚਾਰ ਧਰਮ ਨਾ ਬਣਦੇ। ਤੇ ਬਾਬੇ ਨਾਨਕ ਸਾਡੇ ਸਤਿਕਾਰਯੋਗ ਹੋਏ ਨੇ, ਉਹਨਾਂ ਨੂੰ ਸਾਰੀ ਦੁਨੀਆ ਹੀ ਮੰਨਦੀ ਹੈ। ਅਸੀਂ ਵੀ ਕਹਿੰਦੇ ਆਪਦੀ ਸੰਗਤ ਨੂੰ ਵੀ ਹਾਂ ਉਹਨਾਂ ਨੂੰ ਮੰਨੋ, ਪਰ ਜਿਹੜੇ ਕੰਮ ਤੁਸੀਂ ਕਰ ਰਹੇ ਹੋ ਇਹ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਤੋੜਨ ਵਾਲੇ ਕੰਮ, ਕਿਉਂਕਿ ਨਾ ਤਾਂ ਜੀ ਇਹ ਉਹਨਾਂ ਟਾਈਮਾਂ 'ਚ ਬੰਦ ਹੋਏ ਦਰਬਾਰ, ਨਾ ਅੱਜ ਬੰਦ ਹੋਣੇ ਆ। ਹਾਂ, ਪਖੰਡਵਾਦ ਆ ਜਿਹੜਾ ਇਹ ਬੰਦ ਹੋ ਸਕਦਾ, ਪਰ ਜਿੱਥੇ ਭਲਾ ਹੋ ਰਿਹਾ ਨਾ, ਬੇਸ਼ੱਕ ਉਹ ਕੋਈ ਵੀ ਜਗ੍ਹਾ ਹੈ, ਉਹ ਨਹੀਂ ਬੰਦ ਹੋਣਾ, ਠੀਕ ਹੈ ਨਾ? ਤੇ ਸ਼੍ਰੀ ਚੰਦ ਮਹਾਰਾਜ ਨੇ ਵੀ ਤਾਂ ਬਾਬੇ ਨਾਨਕ ਦੇ ਸੁਪੁੱਤਰ ਹੋਏ ਨੇ, ਜਾਂ ਕਹਿ ਦੋ ਇਹ ਵੀ ਨਹੀਂ ਹੈਗੇ, ਉਹਨਾਂ ਨੇ ਵੀ ਤਾਂ ਆਪਦੇ ਤਰੀਕੇ ਨਾਲ ਰੱਬ ਨੂੰ ਮਨਾਇਆ, ਉਹਨਾਂ ਨੇ ਵੀ ਤਾਂ ਦਾਸੀ ਅਖਾੜਾ ਚਲਾਇਆ, ਉਹਨਾਂ ਨੇ ਵੀ ਤਾਂ ਧੂਣੇ ਲਾਏ। ਇਹ ਤਰੀਕੇ ਹੈ ਜੀ ਅੱਡੋ ਅੱਡੀ ਰੱਬ ਮਨਾਉਣ ਦੇ। ਹਰ ਇੱਕ ਨੇ ਆਪਦੇ ਆਪਦੇ ਤਰੀਕੇ ਨਾਲ ਆਪਦਾ ਰੱਬ ਰਾਜੀ ਕੀਤਾ ਹੋਇਆ ਜੀ। ਤੇ ਰੱਬ ਉਹਨਾਂ ਤੇ ਜੇ ਰਾਜੀ ਹੈ ਨਾ, ਤਾਂ ਗੱਲਾਂ ਹੋ ਰਹੀਆਂ ਅੱਜ ਉਹਨਾਂ ਦੀਆਂ। ਤੇ ਮੈਂ ਨਹੀਂ ਚਾਹੁੰਦਾ ਵੀ ਮੈਂ ਕਿਸੇ ਚੱਕਰ 'ਚ ਪਵਾਂ, ਮੈਂ ਕਿਸੇ ਵਿਵਾਦ 'ਚ ਪਵਾਂ। ਮੈਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ ਵੀ ਮੇਰੇ 'ਚ ਕੋਈ ਗਲਤੀ ਨਹੀਂ ਹੈਗੀ। ਤੁਸੀਂ ਮਾਨਸਾ ਮੰਡੀ 'ਚ ਆ ਕੇ ਪਤਾ ਕਰੋ ਵੀ ਮੌਂਟੀ ਸਾਈਂ ਨੇ ਕਿੱਦੇ ਪੌਣ ਲਾ ਲਈ ਜਦੋਂ ਦੀ ਫਕੀਰੀ ਕਰਨ ਲੱਗਿਆ, ਕਿੱਦੇ ਲੋਕਾਂ ਨੂੰ ਬੁੱਧੂ ਬਣਾਤਾ, ਜਾਂ ਕਿੱਥੇ ਇਹਨੇ ਚੌਂਕੀ ਲਾ ਕੇ ਇਕੱਠ ਕਰ ਰੱਖਿਆ, ਦੱਸੋ। ਹਾਂ, ਮਹਿਫਲਾਂ ਸਰਕਾਰਾਂ ਦੀਆਂ ਹੁੰਦੀਆਂ ਆਈਆਂ, ਸਾਲ ਬਾਅਦ ਕਰਾਉਣੇ ਆ ਜੀ, ਉੱਥੇ ਦੁਨੀਆ ਹੀ ਆਉਂਦੀ ਹੈ, ਕਾਰਡ ਵੰਡ ਕੇ ਆਉਣੇ ਆ। ਫਿਰ ਇਸ ਦਾ ਮਤਲਬ ਇਹ ਥੋੜ੍ਹੀ ਆ ਵੀ ਮੈਂ ਇਕੱਠ ਕਰੀ ਬੈਠਾ, ਆਏ ਸ਼ਨੀਵਾਰ ਹੋ ਗਿਆ ਜਾਂ ਆਏ ਮੰਗਲਵਾਰ ਹੋ ਗਿਆ। ਸਬੂਤ ਦਿਓ। ਅਸੀਂ ਸਿੱਧੀ ਸੁੱਧੀ ਫਕੀਰੀ ਕਰਨੀ ਜਾਣਦੇ ਆ ਬਾਬਾ ਜੀ। ਤੇ ਆਹ ਉਮਰ ਨਾ ਤੁਹਾਨੂੰ ਵੀ ਪਤਾ ਵੀ ਕੈਸੀ ਹੁੰਦੀ ਹੈ ਇੱਕ ਬੰਦੇ ਦੀ। ਤੇ ਅਸੀਂ ਆਪਦੀਆਂ ਜਵਾਨੀਆਂ ਗਾਲ ਕੇ ਉਸ ਰੱਬ ਦੇ ਲੜ ਲੱਗੇ ਹੋਏ ਆ। ਤੇ ਸਾਡਾ ਰੱਬ ਜੇ ਸਾਡੇ ਨਾਲ ਰਾਜੀ ਹੈ ਨਾ, ਤੇ ਅਸੀਂ ਤਾਂ ਉਹਨੂੰ ਮੰਨੀ ਜਾਂਦੇ ਆ।
ਠੀਕ ਹੈ ਨਾ? ਤੇ ਬਿਨਾਂ ਮਤਲਬ ਤੋਂ ਕਿਸੇ ਨੂੰ ਬਦਨਾਮ ਨਾ ਕੀਤਾ ਜਾਵੇ, ਮੇਰੀ ਗੱਲ ਤਾਂ ਆਹੀ ਹੈ ਜੀ। ਠੀਕ ਹੈ ਨਾ? ਤੁਸੀਂ ਕਹਿੰਦੇ ਹੋ ਵੀ ਚੂੜੇ ਪਾਈ ਫਿਰਦੇ ਆ, ਫਲਾਨਾ ਕਰੀ ਫਿਰਦੇ ਆ। ਦੇਖੋ ਜੀ, ਉਹਨਾਂ ਦਾ ਤਾਂ ਮੈਨੂੰ ਪਤਾ ਨਹੀਂ, ਬਾਬੇ ਬੁੱਲੇ ਸ਼ਾਹ ਨੇ ਵੀ ਪੈਰਾਂ 'ਚ ਘੁੰਗਰੂ ਪਾਏ ਸੀ ਆਪਦਾ ਯਾਰ ਰਾਜੀ ਕਰਨ ਵਾਸਤੇ, ਤੇ ਇਹਦਾ ਤਾਂ ਇਤਿਹਾਸ ਵੀ ਗਵਾਹ ਹੈ। ਤੇ ਮੰਨਣ ਵਾਲੇ ਨੂੰ ਮਨਾਉਣਾ ਆਉਣਾ ਚਾਹੀਦਾ ਜੀ, ਫਿਰ ਚਾਹੇ ਘੁੰਗਰੂ ਪਾ ਲੇ, ਚਾਹੇ ਝਾਂਜਰਾਂ ਪਾ ਲੇ, ਚਾਹੇ ਕੰਨਾਂ 'ਚ ਨੱਤੀਆਂ ਪਾ ਲੇ। ਠੀਕ ਹੈ? ਤੇ ਦੁਨੀਆ ਦਾ ਜੇ ਭਲਾ ਹੁੰਦਾ, ਲੋਕ ਤਾਂ ਜਾਂਦੇ ਆ ਜੀ। ਠੀਕ ਹੈ? ਮੇਨ ਮਕਸਦ ਸਾਡਾ, ਅਸੀਂ ਕਿਸੇ ਨੂੰ ਮਗਰ ਨਹੀਂ ਲਾਉਣਾ ਚਾਹੁੰਦੇ। ਸੌ ਦੀ ਗੱਲ ਇੱਕ ਹੈ ਜੀ। ਅਸੀਂ ਸਿੱਧੀ ਸੁੱਧੀ ਆਪਦੀ ਫਕੀਰੀ ਹੈ, ਅਸੀਂ ਕਰੀ ਜਾਂਦੇ ਹਾਂ। ਦਰਬਾਰਾਂ ਤੇ ਜਾ ਕੇ ਕੋਈ ਵੀਡਿਓ ਬਣਾ ਲੈਂਦੇ ਹਾਂ ਕੋਈ, ਉਹਦੇ ਵਿੱਚ ਅਸੀਂ ਕਿਸੇ ਨੂੰ ਇਹ ਤਾਂ ਨਹੀਂ ਕਹਿੰਦੇ ਵੀ ਸਾਡੇ ਮਗਰ ਲੱਗੋ ਜਾਂ ਫਲਾਨਾ ਭੂਤ ਆ ਜਾਂ ਫਲਾਨਾ ਜਿੰਨ ਆ। ਕਿਹਨੂੰ ਕਹਿਤਾ ਜੀ ਅਸੀਂ? ਤੁਸੀਂ ਕਿਹੜੀ ਚੀਜ਼ ਦੇਖ ਲਈ ਸਾਡੀ ਐਸੀ? ਪਰ ਹਾਂ ਬਾਬਾ ਗੁਰਵਿੰਦਰ ਜੀ, ਮੈਨੂੰ ਇਹ ਵੀ ਪਤਾ ਵੀ ਇਹ ਦੋ ਜਾਣੇ ਤੁਹਾਡੇ ਕੋਲ ਕਿਹੜੇ ਆਏ ਸੀ ਜਿਨ੍ਹਾਂ ਨੇ ਵੀਡਿਓ ਪਵਾਈ ਸੀ, ਉਹ ਵੀ ਮਾਨਸਾ ਦੇ ਹੀ ਹੈ ਬੰਦੇ। ਮੈਂ ਜਾਣਦਾ ਸਭ ਕੁਝ ਹੀ ਹੈ। ਪਰ ਮੈਂ ਇੱਕ ਗੱਲ ਕਹਿਣਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਉੱਥੇ ਹੱਥ ਰੱਖ ਕੇ ਕਹਿ ਸਕਦੇ ਹੋ ਵੀ ਹਾਂ, ਇਹ ਗੱਲ ਮੈਨੂੰ ਕਿਸੇ ਨੇ ਕਹੀ ਨਹੀਂ, ਮੈਂ ਆਪ ਪਾਈ ਇਹ ਵੀਡਿਓ? ਜੇ ਤਾਂ ਕਹਿ ਸਕਦੇ ਹੋ, ਫਿਰ ਤਾਂ ਆਪਾਂ ਗੁਰੂ ਗ੍ਰੰਥ ਸਾਹਿਬ ਮੂਹਰੇ ਖੜੇ ਹੋ ਜਾਣੇ ਆ। ਮੈਨੂੰ ਸਭ ਕੁਝ ਹੀ ਪਤਾ ਜੀ, ਮੈਨੂੰ ਇਹ ਵੀ ਪਤਾ ਵੀ ਕੌਣ ਮੇਰਾ ਮਾੜਾ ਚਾਹੁੰਦਾ, ਕੌਣ ਮੇਰਾ ਚੰਗਾ ਚਾਹੁੰਦਾ, ਪਰ ਮੈਨੂੰ ਪਤਾ ਜੀ ਵੀ ਮੈਂ ਸਿੱਧੀ ਮੁੱਧੀ ਸੇਵਾ ਕਰਨ ਵਾਲਾ ਬੰਦਾ ਜੀ। ਠੀਕ ਹੈ, ਉਸ ਰੱਬ ਦੇ ਨਾਮ ਤੇ ਅਸੀਂ ਸਿਰਫ ਇੱਕ ਸੰਦੇਸ਼ ਲੈ ਕੇ ਚੱਲੇ ਹੋਏ ਆ। ਮੇਰੀ ਇਹ ਵੀਡਿਓ ਚੈੱਕ ਕਰ ਲਓ, ਮੈਂ ਕੀ ਮਾੜਾ ਕਿਸੇ ਨੂੰ ਕੀ ਗਿਆਨ ਦੇਤਾ? ਮੈਂ ਕੋਈ ਚੀਜ਼ ਵੀ ਨਹੀਂ ਮਾੜੀ ਕਹੀ। ਇੱਕ ਵੀ ਵੀਡਿਓ ਦੱਸੋ ਵੀ ਹਾਂ, ਇਸਨੇ ਆਹ ਪ੍ਰਚਾਰ ਗਲਤ ਕੀਤਾ ਜਾਂ ਇਹਨੇ ਫਲਾਨਾ ਬੰਦਾ ਖੜਾ ਕਰਕੇ ਆਹ ਗੱਲਬਾਤ ਕਹਿਤੀ। ਆਪਣੇ ਕੋਲ ਤਾਂ ਜੀ ਗੱਲਾਂ ਸਿੱਧੀਆਂ ਮੁੱਧੀਆਂ, ਆਪਾਂ ਤਾਂ ਵੱਧ ਤੋਂ ਵੱਧ ਦਰਵੇਸ਼ ਨੂੰ ਰੋਟੀ ਪਵਾ ਦਿੰਦੇ ਹਾਂ ਜਾਂ ਗਾਵਾਂ ਨੂੰ ਗੁੜ ਪਵਾ ਦਿੰਦੇ ਹਾਂ, ਆਪਣੇ ਕੋਲ ਤਾਂ ਇਹੀ ਕੁਛ।